ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਕੁ ਵਿਚਾਰ ਲੈ ਕੇ ਅੱਜ ਮੈਂ ਆਪਣੇ ਚੈਨਲ ਤੇ ਤੁਹਾਡੇ ਸਾਹਮਣੇ ਪੇਸ਼ ਹੋਇਆ। ਖੁੱਲੇ ਦਿਲ ਨਾਲ ਕੁਛ ਖੁੱਲੀਆਂ ਰਮਜਾਂ, ਖੁੱਲੀਆਂ ਗੱਲਾਂ ਅੱਜ ਤੁਹਾਡੇ ਨਾਲ ਕਰਨੀਆਂ। ਜਿਵੇਂ ਕਿ ਅੱਜ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਜੋ ਦਿਨ ਅੱਜ ਦੇ ਦਿਨ ਆਪਾਂ ਮਨਾਇਆ ਜਾਂਦਾ। ਚੌਦਾਂ ਅਗਸਤ ਨੂੰ ਪਾਕਿਸਤਾਨ ਨੇ ਆਪਣੀ ਖੁਸ਼ੀ ਮਨਾਈ, ਮਨਾਉਣੀ ਚਾਹੀਦੀ ਸੀ, ਉਹਨਾਂ ਨੂੰ ਇੱਕ ਦੇਸ਼ ਮਿਲਿਆ, ਬਿਲਕੁਲ ਹੋਣਾ ਚਾਹੀਦਾ ਸੀ, ਵਧੀਆ ਗੱਲ ਹੈ। ਪਰ ਮੈਂ ਕਹਿੰਦਾ ਸਿੱਖਾਂ ਦੇ ਲੀਡਰਾਂ ਦੀ ਨਲਾਇਕੀ ਦੇ ਕਾਰਨ, ਬੜੀ ਇੱਕ ਅਚੰਭੇ ਦੀ ਗੱਲ ਹੈ ਜਦੋਂ ਆਪਾਂ ਕਹਿੰਦੇ ਕਿ ਵੀ ਸਿੱਖ ਲੀਡਰਾਂ ਦੀ ਨਲਾਇਕੀ ਦੇ ਕਾਰਨ ਸਾਡਾ ਇਤਿਹਾਸ ਬਹੁਤ ਵੱਡਾ ਹੈ, ਸਾਡੇ ਬੜੇ ਸੂਝਵਾਨ ਸਿੱਖ ਰਹੇ ਆ। ਪਰ ਮੈਂ ਕਹਿੰਦਾ ਜਿਹੜੇ ਸਾਡੇ ਸਿੱਖ ਲੀਡਰ ਸੀ ਨਾ, ਅੱਜ ਦਾ ਦੌਰ ਲੈ ਲਓ ਚਾਹੇ ਚਾਹੇ ਉਹ ਸਮਾਂ ਲੈ ਲਓ ਉੱਨੀ ਸੌ ਸੰਤਾਲੀ ਦਾ। ਉੱਨੀ ਸੌ ਸੰਤਾਲੀ ਦੀ ਜਦੋਂ ਆਪਾਂ ਵੰਡ ਦਾ ਇਤਿਹਾਸ ਪੜ੍ਹਦੇ ਹਾਂ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਸਾਨੂੰ ਆਮ ਹੀ ਸੁਣਨ ਨੂੰ ਮਿਲਦਾ ਹੈ। ਸਭ ਤੋਂ ਵੱਧ ਸਾਡਾ ਦੋ ਸਟੇਟਾਂ ਦਾ ਜਾਂ ਦੋ ਕੌਮਾਂ ਦਾ ਨੁਕਸਾਨ ਜ਼ਿਆਦਾ ਹੋਇਆ। ਇੱਕ ਕਰੋੜ ਬਿਆਸੀ ਲੱਖ ਪੰਜਾਬੀ ਉੱਜੜ ਕੇ ਉੱਜੜ ਜਾਂਦਾ ਹੈ। ਤੇ ਆ ਜਿਹੜੇ ਜਿਹਦੇ ਅੱਜ ਆਪਾਂ ਜਸ਼ਨ ਦਾ ਦਿਨ ਮਨਾ ਰਹੇ ਹਾਂ, ਆਜ਼ਾਦੀ ਦਾ ਦਿਨ, ਇਸ ਦਿਨ ਦੀ ਜਿਹੜੀ ਕਹਾਣੀ ਹੈ, ਇੱਕ ਕਰੋੜ ਬਿਆਸੀ ਲੱਖ ਪੰਜਾਬੀ ਉੱਜੜਦਾ ਤੇ ਦਸ ਲੱਖ ਲੋਕ ਪੰਜਾਬੀ ਮਾਰੇ ਜਾਂਦੇ ਆ ਤੇ ਢਾਈ ਲੱਖ ਔਰਤਾਂ ਦੇ ਨਾਲ ਬਲਾਤਕਾਰ ਕੀਤੇ ਜਾਂਦੇ ਇਸ ਦਿਨ। ਤੇ ਸਾਡੇ ਇੰਨਾ ਕੁਛ ਸਾਡੀ ਆਪਣੀ ਕੌਮ ਦਾ ਅਸੀਂ ਇੰਨਾ ਘਾਣ ਕਲਾਉਣ ਦੇ ਬਾਵਜੂਦ ਵੀ ਤੇ ਸਾਡੇ ਲੀਡਰਾਂ ਨੇ ਕੀ ਪੈਂਤਰਾ ਖੇਡਿਆ, ਕੀ ਆਪਣਾ ਘਰ ਲਿਆ, ਕੀ ਆਪਣੇ ਹੱਕ ਲਏ। ਮੈਂ ਕਹਿੰਦਾ ਸਾਡੇ ਕੋਲੇ ਕੋਈ ਦੂਰ ਅੰਦੇਸ਼ੀ ਨਹੀਂ ਸੀ, ਚਾਹੇ ਉਸ ਟਾਈਮ ਦੇ ਲੀਡਰਾਂ ਦੀ ਗੱਲ ਕਰ ਲਓ, ਚਾਹੇ ਅੱਜ ਦੇ ਲੀਡਰਾਂ ਦੀ ਗੱਲ। ਜਦੋਂ ਆਪਾਂ ਸਰਦਾਰ ਕਪੂਰ ਸਿੰਘ ਦੀ ਸੌ ਸਾਖੀ ਕਿਤਾਬ ਪੜ੍ਹਦੇ ਆ ਨਾ, ਉਹਦੇ ਵਿੱਚ ਬੜਾ ਕੁਝ ਕਪੂਰ ਸਿੰਘ ਜੀ ਨੇ ਲਿਖਿਆ ਹੋਇਆ। ਉਹ ਕਹਿੰਦਾ ਮਾਸਟਰ ਤਾਰਾ ਸਿੰਘ ਦਾ ਇੱਕ ਬੜਾ ਵੱਡਾ ਅਹਿਮ ਰੋਲ ਰਿਹਾ ਤੇ ਮਿਸਟਰ ਜਿੰਨਾ ਨੇ ਵੇਖੋ ਕਿੰਨਾ ਕੁਛ ਸਾਨੂੰ ਕਿਹਾ ਵੀ ਜੇ ਤੁਸੀਂ ਮੁਸਲਮਾਨਾਂ ਦੇ ਨਾਲ ਰਹੋਗੇ ਤਾਂ ਤੁਹਾਨੂੰ ਫੌਜ ਦੇ ਵਿੱਚ ਚਾਲੀ ਫੀਸਦੀ ਤੁਹਾਡਾ ਕੋਟਾ ਰਹੇਗਾ। ਸਿਰਫ ਆਮ ਫੌਜੀ ਦੇ ਵਿੱਚ ਨਹੀਂ, ਉਹਨਾਂ ਨੇ ਕਿਹਾ ਹਾਈ ਕਮਾਂਡ ਜਿਹੜੇ ਅਫਸਰ ਆ ਉਹਨਾਂ ਦੇ ਵਿੱਚ ਵੀ ਤੁਹਾਡਾ ਚਾਲੀ ਫੀਸਦੀ ਕੋਟਾ ਰਹੇਗਾ। ਫਿਰ ਪਾਕਿਸਤਾਨ ਦੇ ਵਿੱਚ ਕਹਿੰਦਾ ਕੋਈ ਵੀ ਕਾਨੂੰਨ ਬਣਾਇਆ ਜਾਏਗਾ, ਉਹ ਕੋਈ ਵੀ ਕਾਨੂੰਨ ਸਿੱਖਾਂ ਦੀ ਸਹਿਮਤੀ ਤੋਂ ਬਿਨਾਂ ਲਾਗੂ ਨਹੀਂ ਕੀਤਾ ਜਾਂਦਾ। ਸਭ ਤੋਂ ਵੱਡਾ ਕੋਈ ਕੋਰਟ ਹੋਊਗਾ ਜਿਹੜਾ ਫੈਸਲਾ ਲੈ ਕੇ ਪਾਕਿਸਤਾਨ ਦੇ ਵਿੱਚ ਕੋਈ ਕਾਨੂੰਨ ਬਣਾਏਗਾ ਤਾਂ ਉਹ ਤਾਂ ਹੀ ਲਾਗੂ ਹੋਊਗਾ ਜੇ ਸਿੱਧਾ ਸਿੱਖਾਂ ਤੇ ਕੋਈ ਉਹਦਾ ਨੁਕਸਾਨ ਨਾ ਹੋਵੇ।
ਫਿਰ ਉਹਨਾਂ ਨੇ ਇੱਕ ਇਹ ਵੀ ਵਾਅਦਾ ਕੀਤਾ ਵੀ ਪੰਜਾਬ ਦਾ ਗਵਰਨਰ ਤੇ ਮੰਤਰੀ ਹਮੇਸ਼ਾ ਸਿੱਖ ਰਹੇਗਾ। ਇਹ ਮੁਸਲਮਾਨਾਂ ਨੇ ਸਾਨੂੰ ਬਹੁਤ ਵੱਡੇ ਵੱਡੇ ਸਾਡੇ ਨਾਲ ਮਿਸਟਰ ਜਿੰਨਾ ਨੇ ਲਿਖ ਕੇ, ਮਤਲਬ ਏਦਾਂ ਜ਼ਬਾਨੀ ਬੋਲ ਕੇ ਨਹੀਂ ਜਿੱਦਾਂ ਕਾਂਗਰਸ ਦੇ ਲੀਡਰਾਂ ਨੇ ਬੋਲਿਆ ਸੀ, ਨਹੀਂ ਨਹੀਂ ਏਦਾਂ ਨਹੀਂ, ਉਹਨਾਂ ਨੇ ਬੋਲ ਕੇ ਲਿਖ ਕੇ ਕਹਿੰਦਾ ਸੀ ਮੈਂ ਲਿਖ ਕੇ ਦੇ ਸਕਦਾ ਵੀ ਇਹ ਤੁਸੀਂ ਪਾਕਿਸਤਾਨ ਦੇ ਨਾਲ ਰਹੋਗੇ। ਤੇ ਸਾਡੇ ਜਿਹੜੇ ਲੀਡਰ ਸੀ ਉਹਨਾਂ ਨੇ ਮੁਸਲਮਾਨਾਂ ਤੇ ਇਤਬਾਰ ਨਹੀਂ ਕੀਤਾ। ਇਤਬਾਰ ਹੁਣ ਕਿਉਂ ਨਹੀਂ ਕੀਤਾ? ਕਿਉਂਕਿ ਗੁਰੂ ਸਾਹਿਬ ਦਾ ਜੋ ਰਾਜਕਾਲ ਸੀ, ਉਸ ਟਾਈਮ ਦਾ ਸਮਾਂ ਸੀ, ਉਦੋਂ ਮੁਸਲਮਾਨਾਂ ਨੇ ਕਸਮਾਂ ਖਾ ਕੇ ਮੁੱਕਰੇ ਸੀ ਤੇ ਸਾਡੇ ਕੁਝ ਲੀਡਰਾਂ ਨੂੰ ਇਸ ਤਰ੍ਹਾਂ ਵੀ ਬੇਵਿਸ਼ਵਾਸੀ ਸੀ ਵੀ ਸ਼ਾਇਦ ਅੱਜ ਵੀ ਸਾਡੇ ਨਾਲ ਧੋਖਾ ਹੋ ਜੇ। ਪਰ ਮੈਂ ਇਹ ਗੱਲ ਕਹਿੰਦਾ ਵੀ ਜਿੱਥੇ ਮੁਸਲਮਾਨਾਂ ਤੇ ਅਸੀਂ ਵਿਸ਼ਵਾਸ ਨਹੀਂ ਕਰ ਰਹੇ ਸੀ, ਉੱਥੇ ਨਾਲ ਚਾਹੇ ਹਿੰਦੂ ਕਾਂਗਰਸ ਦੇ ਲੀਡਰ ਸੀ, ਅਕਸਰ ਉਹਨਾਂ ਨੇ ਵੀ ਤਾਂ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਗਊ ਮਾ, ਜਿਹਨੂੰ ਆਪਾਂ ਕਹਿੰਦੇ ਆ ਗਊ ਮਾਤਾ, ਉਹਦੀ ਸਹੁੰ ਖਾ ਕੇ ਮੁੱਕਰੇ ਆ, ਉਹਨਾਂ ਤੇ ਕਿਵੇਂ ਵਿਸ਼ਵਾਸ ਕਰ ਲਾਂਗੇ? ਫਿਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਅੰਗਰੇਜ਼ ਲੋਕ ਸੀ ਉਹਨਾਂ ਨੇ ਲਾਸਟ ਤੱਕ ਜਿਹੜੀ ਕੈਬਨਿਟ ਆਪਣੀ ਕਾਨਫਰੰਸ ਕਰਦੇ ਰਹੇ ਆ ਜਾਂ ਟੇਬਲ ਰਾਉਂਡ ਤੇ ਕਾਨਫਰੰਸ ਹੋਈ ਆ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਪਟਿਆਲੇ ਦਾ ਰਾਜਾ ਭੁਪਿੰਦਰ ਸਿੰਘ ਜਿਹਦੇ ਚ ਹਾਜ਼ਰ ਆ, ਉਹਨਾਂ ਕਿਹਾ ਸੀ ਵੀ ਜੇ ਤੁਸੀਂ ਚਾਹੁੰਦੇ ਆ ਤਾਂ ਅਸੀਂ ਤੁਹਾਨੂੰ ਇੱਕ ਠੋਸ ਤਾਕਤ ਦੇ ਕੇ ਜਾ ਸਕਦੇ ਹਾਂ ਕਿ ਤੁਸੀਂ ਆਪਣਾ ਘਰ ਬਣਾ ਸਕਦੇ ਆ। ਤੇ ਰਾਜਾ ਮਹਾਰਾਜਾ ਜਦੋਂ ਭੁਪਿੰਦਰ ਸਿੰਘ ਸੀ ਪਟਿਆਲੇ ਵਾਲਾ, ਉਹਨੇ ਇਹ ਗੱਲ ਮਾਸਟਰ ਤਾਰਾ ਸਿੰਘ ਨਾਲ ਸਾਂਝੀ ਕੀਤੀ ਸੀ ਵੀ ਜਿਹੜੀ ਰਾਉਂਡ ਟੇਬਲ ਤੇ ਕਾਨਫਰੰਸ ਹੋਈ ਆ ਉਹਦੇ ਵਿੱਚ ਅੰਗਰੇਜ਼ਾਂ ਨੇ ਗੱਲ ਕਹੀ ਆ, ਪਰ ਮਾਸਟਰ ਤਾਰਾ ਸਿੰਘ ਜੀ ਨੇ ਬਿਲਕੁਲ ਕੋਈ ਕੰਨ ਤੇ ਜੂੰ ਨਹੀਂ ਸਰਕੀ। ਫਿਰ ਜਿਹੜੇ ਸਾਡਾ ਸਰਦਾਰ ਸੁਖਦੇਵ ਸਿੰਘ ਸੀਗਾ, ਇੰਡੀਆ ਕੰਪਨੀ ਦੇ ਮੇਨ ਮੁਲਾਜ਼ਮ ਸੀ, ਉਹਨਾਂ ਨੂੰ ਵੀ ਇੱਕ ਪੇਸ਼ਕਸ਼ ਕੀਤੀ ਸੀ ਅੰਗਰੇਜ਼ਾਂ ਨੇ ਵੀ ਜੇ ਤੁਸੀਂ ਚਾਹੋ ਤਾਂ ਤੁਹਾਡਾ ਇੱਕ ਰਾਜ ਭਾਗ ਦਾ ਅਸੀਂ ਖਿੱਤਾ ਦੇ ਸਕਦੇ ਹਾਂ। ਉਹ ਗੱਲ ਵੀ ਫਿਰ ਸੁਖਦੇਵ ਨੇ ਮਾਸਟਰ ਤਾਰਾ ਸਿੰਘ ਨਾਲ ਸਾਂਝੀ ਕੀਤੀ, ਉਹਨਾਂ ਨੇ ਤਾਂ ਵੀ ਕੋਈ ਗੱਲ ਨਹੀਂ। ਕਹਿਣ ਦਾ ਭਾਵ ਕਿ ਮਾਸਟਰ ਤਾਰਾ ਸਿੰਘ ਜੀ ਨਾਲ ਜੋ ਲੰਡਨ ਦੇ ਵਿੱਚ ਵੀ ਮੀਟਿੰਗ ਹੁੰਦੀ ਆ, ਉੱਥੇ ਵੀ ਉਹਨਾਂ ਨੇ ਅੰਗਰੇਜ਼ਾਂ ਨੇ ਇਹ ਗੱਲ ਕੀਤੀ ਸੀ ਵੀ ਤੂੰ ਦੋ ਦਿਨ ਰੁਕ ਕੇ ਇੰਡੀਆ ਨੂੰ ਵਾਪਸ ਚਲੇ ਜਾਈਂ, ਜਵਾਹਰ ਲਾਲ ਪੰਡਤ ਨੂੰ ਚਲੇ ਜਾਣ ਦੇ, ਕਿਉਂਕਿ ਅੰਗਰੇਜ਼ ਇਹ ਗੱਲ ਚਾਹੁੰਦੇ ਸੀ ਕਿ ਅਸੀਂ ਸਿੱਖਾਂ ਨੂੰ ਇੱਕ ਉਹਨਾਂ ਦਾ ਇੱਕ ਵੱਖਰਾ ਘਰ ਬਣਾ ਕੇ ਦੇਈਏ, ਕਿਉਂਕਿ ਇੱਕ ਬਹੁਤ ਵੱਡੀ ਧਿੜ ਆ, ਇੱਕ ਅਣਖੀਲੀ ਕੌਮ ਹੈ, ਬਹਾਦਰ ਕੌਮ ਆ। ਅੰਗਰੇਜ਼ ਹਮੇਸ਼ਾ ਚਾਹੁੰਦੇ ਸੀ ਕਿ ਇੱਕ ਸਿੱਖਾਂ ਦਾ ਅਲੱਗ ਰਾਜ ਭਾਗ ਹੋਣਾ ਚਾਹੀਦਾ। ਪਰ ਮੈਂ ਕਹਿੰਦਾ ਵੀ ਇਹੋ ਜਿਹੇ ਲੀਡਰ ਸਾਡੇ, ਉਹਨਾਂ ਕੋਲ ਇੰਨੀ ਸੂਝ ਬੂਝ ਨਹੀਂ ਸੀ, ਦੂਰ ਅੰਦੇਸ਼ੀ ਨਹੀਂ ਸੀ, ਉਹ ਹਮੇਸ਼ਾ ਕਾਂਗਰਸ ਦੇ ਲੀਡਰਾਂ ਦੇ ਪਿੱਛੇ ਲੱਗੇ ਰਹੇ ਤੇ ਆਪਣੇ ਬਸ ਉਹਦੇ ਬੰਗਾਲ ਦੇ ਵਿੱਚ ਕਾਰਖਾਨੇ ਸੀ ਸਰਦਾਰ ਬਲਦੇਵ ਸਿੰਘ ਦੇ, ਉਹ ਆਪਣੇ ਬਸ ਉਹ ਜ਼ਿੰਮੇਵਾਰੀਆਂ ਸੀ ਉਹਨਾਂ 'ਚ ਹੀ ਲੱਗਿਆ ਰਿਹਾ, ਉਹ ਇੱਕ ਲਾਲਚ ਦੇ ਕਾਰਨ ਵੀ ਕਿਤੇ ਮੇਰੇ ਕਾਰਖਾਨੇ ਨਾ ਵਿੱਚ ਦੂਰ ਹੋ ਜਾਣ। ਤੇ ਮੈਂ ਗੱਲਾਂ ਤਾਂ ਕਰਕੇ ਛੇੜੀਆਂ ਤੇ ਅੱਜ ਮੈਂ ਸ਼ਾਮ ਨੂੰ ਬੈਠ ਕੇ ਗੱਲਾਂ ਮੈਂ ਤਾਂ ਕਰ ਰਿਹਾ ਸੀ, ਮੈਂ ਕਿਹਾ ਅੱਜ ਸਾਡੇ ਬੜੇ ਜਿਹੜੇ ਸਿੱਖ ਅਸੀਂ ਕਹਿੰਦੇ ਬੜੇ ਪੜ੍ਹੇ ਲਿਖੇ, ਅੱਜ ਉਹਨਾਂ ਨੇ ਜਸ਼ਨ ਮਨਾਇਆ ਹੋਣਾ, ਚੰਗੇ ਸਲੂਟ ਵਗੈਰਾ ਮਾਰੇ ਹੋਣੇ ਆ, ਕਿਉਂਕਿ ਕੁੱਟ ਖਾਂਦਿਆਂ ਨੂੰ ਅੱਸੀ ਸਾਲ ਹੋ ਗਏ ਨਾ, ਵਧੀਆ ਵੀ ਲੱਗਦਾ ਵੀ ਜਸ਼ਨ ਵਾਕਈ ਸਾਡਾ ਜੇ ਬਟਵਾਰਾ ਹੋਇਆ ਤਾਂ ਵੀ ਸਾਡੀ ਵੰਡ ਹੋਈ ਤਾਂ ਵੀ ਸਾਡਾ ਨੁਕਸਾਨ ਹੋਇਆ। ਤੇ ਅੱਜ ਵੀ ਮੈਂ ਕਹਿੰਦਾ ਜਿਹੜੇ ਇਸ ਮੁਲਕ ਦੇ ਵਿੱਚ ਰਹਿ ਰਹੇ ਹਾਂ, ਉਸ ਮੁਲਕ ਦੇ ਵਿੱਚ ਵੀ ਅੱਜ ਵੀ ਸਾਡਾ ਉਹੀ ਹਾਲ ਆ। ਉਸ ਟਾਈਮ ਵੀ ਜੁੱਤੀਆਂ ਪੈ ਰਹੀਆਂ ਸੀ, ਅੱਜ ਵੀ ਜੁੱਤੀਆਂ ਪੈ ਰਹੀਆਂ। ਪਰ ਕਮਾਲ ਦੀ ਗੱਲ ਇਹ ਆ, ਜੇ ਆਪਾਂ ਕਹਿ ਦਈਏ ਵੀ ਉਦੋਂ ਸਾਡੇ ਸਿੱਖ ਲੀਡਰਾਂ ਨੇ ਦੂਰ ਅੰਦੇਸ਼ੀ ਨਾਲ ਨਹੀਂ ਦੇਖਿਆ, ਤੇ ਮੈਂ ਇੱਕ ਗੱਲ ਕਹਿ ਦਿਆਂ ਤੁਹਾਨੂੰ, ਬੇਸ਼ੱਕ ਕੌੜੀ ਲੱਗੇ ਸੁਣਨ ਵਾਲਿਆਂ ਨੂੰ, ਅੱਜ ਵੀ ਸਾਡੇ ਕੋਲ ਕੋਈ ਬਹੁਤਾ ਤਗੜਾ ਸਿੱਖ ਲੀਡਰ ਨਹੀਂ। ਆ ਪੰਜਾਬ ਦੇ ਹਾਲਾਤ ਹੁਣ ਦੇ ਦੇਖ ਲਓ, ਅੱਜ ਦੇ ਹਾਲਾਤ ਦੇ। ਪੰਜਾਬ ਦਾ ਆਪਾਂ ਮੁੱਦਾ ਲੈ ਕੇ ਚੱਲਦੇ ਹਾਂ, ਇੱਕ ਪਾਸੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਇੱਕ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ, ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ ਹੋਰ ਕੋਈ ਪੰਥਕ ਜਥੇਬੰਦੀਆਂ। ਕੀ ਜੇ ਅਸੀਂ ਇੱਕ ਪੰਜਾਬ ਸਾਡਾ ਇੱਕ ਹੈ, ਗੁਰੂ ਗ੍ਰੰਥ ਸਾਹਿਬ ਸਾਡਾ ਇੱਕ ਆ, ਸਾਰਿਆਂ ਦੇ ਹੱਕ ਅਸੀਂ ਸਾਰਿਆਂ ਦੇ ਲਈ ਲੈ ਰਹੇ ਹਾਂ, ਆਜ਼ਾਦੀ ਸਾਰਿਆਂ ਦੀ ਮੰਗ ਰਹੇ, ਫਿਰ ਅਸੀਂ ਇੱਕ ਝੰਡੇ ਥੱਲੇ ਜਾਂ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਇਕੱਠੇ ਹੋ ਸਕਦੇ? ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਅਸੀਂ ਇੱਕ ਦੀ ਗੱਲ ਕਰਦੇ ਹਾਂ? ਪਹਿਲੀ ਗੱਲ ਤਾਂ ਜਿਹੜੇ ਸਾਡੇ ਲੀਡਰ ਆ ਉਹ ਇਕੱਠੇ ਨਹੀਂ ਬੈਠ ਸਕਦੇ, ਉਹ ਇਕੱਠੇ ਬੈਠ ਕੇ ਸਾਡੇ ਪੰਥ ਦੀ ਗੱਲ ਹੀ ਨਹੀਂ ਕਰ ਸਕਦੇ। ਇਹੀ ਕਾਰਨ ਉਸ ਟਾਈਮ ਸੀ ਉੱਨੀ ਸੌ ਸੰਤਾਲੀ ਦਾ, ਉਦੋਂ ਵੀ ਸਾਡੇ ਲੀਡਰਾਂ ਨੇ ਬਸ ਆਪੋ ਆਪਣੇ ਮੂੰਹ ਬਣਾਏ ਹੋਏ ਸੀ, ਕੋਈ ਕਿਸੇ ਨਾਲ ਗੱਲਬਾਤ ਨਹੀਂ ਸੀ, ਕੋਈ ਇਹੋ ਜਿਹਾ ਦੂਰ ਅੰਦੇਸ਼ੀ ਵਾਲਾ ਸਾਡੇ ਕੋਲ ਲੀਡਰ ਨਹੀਂ ਸੀ। ਮੈਂ ਕਹਿੰਦਾ ਅੱਜ ਵੀ ਨਹੀਂ ਆ। ਜੇ ਚੰਗੀ ਸੋਚ ਵਾਲੇ ਸਾਡੇ ਕੋਲ ਅੱਜ ਵੀ ਲੀਡਰ ਹੋਣ ਤਾਂ ਅੱਜ ਵੀ ਇਹ ਇਕੱਠੇ ਹੋ ਸਕਦੇ ਹਨ। ਹੁਣ ਇੱਕ ਪਾਸੇ ਤਿੰਨ ਜਗ੍ਹਾ ਤੋਂ ਤੁਸੀਂ ਵੰਡੇ ਹੋਏ, ਤੇ ਫਿਰ ਜਿਹੜਾ ਵਿਰੋਧੀ ਪਾਰਟੀ ਵਾਲਾ ਬੰਦਾ ਉਹ ਤਾਂ ਸੌਖੀ ਜਿਹੀ ਗੱਲ ਹੀ ਹੈ ਨਾ, ਉਹਨੂੰ ਜਿੱਤਣਾ ਤਾਂ ਇਹ ਤਾਂ ਬਹੁਤ ਸੌਖੀ ਆ। ਆਪਾਂ ਤਿੰਨ ਪਾਸੇ ਵੰਡੇ ਗਏ ਆ। ਗੱਲ ਅਸੀਂ ਇੱਕ ਹੀ ਗ੍ਰੰਥ ਸਾਹਿਬ ਦੀ ਕਰ ਰਹੇ ਹਾਂ, ਗੱਲ ਅਸੀਂ ਇੱਕ ਹੀ ਪੰਥ ਦੀ ਕਰ ਰਹੇ ਹਾਂ, ਪਰ ਪਲੇਟਫਾਰਮ ਸਾਡੇ ਕੋਲ ਤਿੰਨ। ਤੇ ਜੇ ਚੰਗੇ ਆ, ਮੈਂ ਤਾਂ ਕਹਿੰਦਾ ਵਧੀਆ ਗੱਲ ਹੈ ਜੀ ਤੁਸੀਂ ਇੱਕ ਪਲੇਟਫਾਰਮ ਤੇ ਆ ਕੇ ਇੱਕ ਹੀ ਹੋਕਾ ਦਿਓ। ਫਿਰ ਗੱਲ ਦੇਖੋ ਹੁਣ ਆਪ ਕਿੱਡੀ ਵੱਡੀ ਗੱਲ ਕਰਦੇ ਆ। ਅੱਜ ਲੈਂਡ ਪੂਲਿੰਗ ਦੀ ਇੱਕ ਵਿਧੀ ਕਾਨੂੰਨ ਆਇਆ, ਸਰਕਾਰ ਨੇ ਲਿਖਿਆ, ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋਣ ਲੱਗੇ ਤੇ ਜੱਟ ਜ਼ਿਮੀਂਦਾਰ ਜਿਹਦੇ ਜ਼ਮੀਨਾਂ ਵਾਲੇ ਆ, ਚਾਹੇ ਕੋਈ ਵੀ ਆ ਉਹ ਭਾਈ, ਜ਼ਰੂਰੀ ਨਹੀਂ ਕਿ ਜੱਟ ਹੀ ਜ਼ਮੀਨਾਂ ਵਾਲੇ, ਸਾਰਿਆਂ ਕੋਲ ਜ਼ਮੀਨਾਂ ਬਹੁਤ, ਕਿਸੇ ਕੋਲ ਥੋੜ੍ਹੀ ਆ, ਕਿਸੇ ਕੋਲ ਜ਼ਿਆਦਾ ਹੈ। ਸਾਰੇ ਰੋਡ ਤੇ ਆਏ, ਸਾਰਿਆਂ ਨੇ ਧਰਨਾ ਲਾਇਆ, ਬਹੁਤ ਚੰਗੀ ਗੱਲ ਆ, ਆਪਦੇ ਹੱਕ ਦੇ ਲਈ ਖੜੇ ਹੋਏ। ਪਰ ਇੱਕ ਗੱਲ ਬੜੀ ਕਮਾਲ ਦੀ ਹੈ, ਜਿਹਦੇ ਕੋਲ ਅਸੀਂ ਦਾਤਾਂ ਮੰਗਦੇ ਹਾਂ, ਜਿਹਦੇ ਕੋਲੋਂ ਤੰਦਰੁਸਤੀ ਤੇ ਸੁੱਖ ਸ਼ਾਂਤੀ ਮੰਗਦੇ ਹਾਂ, ਜਿਨ੍ਹਾਂ ਨੇ ਜਿਹਦੇ ਪੁੱਤਰ ਨੇ, ਜਿਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਰਾਖਵੇ ਬਣਾਇਆ ਨਾ, ਜ਼ਮੀਨਾਂ ਦਿੱਤੀਆਂ, ਅੱਜ ਉਸੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਲਈ ਅਸੀਂ ਇੱਕ ਜਗ੍ਹਾ ਤੇ ਇਕੱਠੇ ਨਹੀਂ ਹੋਏ, ਇਕੱਠੇ ਨਹੀਂ ਹੋਏ, ਜ਼ਮੀਨਾਂ ਲਈ ਇਕੱਠੇ ਹੋਏ ਹਾਂ। ਜ਼ਮੀਨਾਂ ਸਾਨੂੰ ਜ਼ਿਆਦਾ ਪਿਆਰੀਆਂ, ਗੁਰੂ ਗ੍ਰੰਥ ਸਾਹਿਬ ਦੀ ਗਲੀਆਂ ਦੇ ਵਿੱਚ ਹੋਈ ਬੇ ਬੇਅਦਬੀ ਸਾਨੂੰ ਪਿਆਰੀ ਨਹੀਂ ਹੈ। ਬੇਅਦਬੀ ਵਾਲੇ ਦਿਨ ਵੀ ਪੂਰਾ ਪੰਜਾਬ ਨਹੀਂ ਆਇਆ ਸੜਕਾਂ ਤੇ, ਕੁਛ ਕੁ ਬੰਦੇ ਗਏ, ਕੁਛ ਕਹਿ ਰਹੇ ਸੀ ਨਹੀਂ। ਪਰ ਜਦੋਂ ਜ਼ਮੀਨਾਂ ਦਾ ਹੋਇਆ, ਕਿਉਂਕਿ ਜ਼ਮੀਨਾਂ ਸਾਨੂੰ ਜ਼ਿਆਦਾ ਪਿਆਰੀਆਂ। ਇੱਕ ਗੱਲ ਯਾਦ ਰੱਖਿਓ, ਜਿਵੇਂ ਉੱਨੀ ਸੌ ਸੰਤਾਲੀ ਤੱਕ, ਹੁਣ ਤੱਕ ਅੱਸੀ ਸਾਲ ਹੋ ਗਏ ਨਾ ਸਾਨੂੰ ਜੁੱਤੀਆਂ ਖਾਂਦਿਆਂ ਨੂੰ ਤੇ ਬੇਪੱਤੀ ਕਰਾਉਂਦਿਆਂ ਨੂੰ, ਇਸੇ ਤਰ੍ਹਾਂ ਇਹ ਬੇਪੱਤੀ ਹੁੰਦੀ ਰਹੂਗੀ ਜੇ ਇਸੇ ਤਰ੍ਹਾਂ ਤਿੰਨ ਚਾਰ ਪਲੇਟਫਾਰਮਾਂ ਤੋਂ ਹੋ ਕੇ ਨਹੀਂ। ਇਹ ਗੱਲ ਬੇਸ਼ੱਕ ਤੁਹਾਨੂੰ ਕੌੜੀਆਂ ਲੱਗਣ, ਮੈਂ ਫੇਰ ਕਹਿਣਾ, ਸਾਡੇ ਲੀਡਰ ਅੱਜ ਹੈ, ਸਾਡੇ ਕੋਲੇ ਅੱਜ ਸੂਝਵਾਨ ਹੈ, ਪੜ੍ਹੇ ਲਿਖੇ ਨੌਜਵਾਨ ਲੀਡਰ ਹੈ, ਪਰ ਇੱਕ ਪਲੇਟਫਾਰਮ ਤੇ ਆ ਕੇ ਹੋਕਾ ਦੇਣ ਦੀ ਜ਼ਰੂਰਤ ਹੈ। ਪਰ ਸਾਡੇ 'ਚ ਇੰਨੀ ਹੰਗਤਾ, ਇੰਨੀ ਈਗੋ, ਇੰਨਾ ਹੰਕਾਰ, ਅਸੀਂ ਕਹਿੰਦੇ ਅਸੀਂ ਵੱਡੀਆਂ ਕਿਰਪਾਨਾਂ ਪਾ ਕੇ, ਖੁੱਲ੍ਹੇ ਦਾੜੇ ਪ੍ਰਕਾਸ਼ ਕਰਕੇ ਅਸੀਂ ਕਹਿ ਰਹੇ ਹਾਂ ਅਸੀਂ ਗੁਰੂ ਦੇ ਸਿੱਖ ਆ, ਪਰ ਮੈਂ ਨਹੀਂ ਮੰਨਦਾ, ਕਿਉਂਕਿ ਗੁਰੂ ਦੀ ਮਰਿਆਦਾ ਹੀ ਨਹੀਂ ਤੁਹਾਡੇ 'ਚ, ਤੁਹਾਡੇ 'ਚ ਈਗੋ ਹੀ ਖਤਮ ਨਹੀਂ ਹੋਈ। ਹਰ ਇੱਕ ਬੰਦਾ ਆਪਣੀ ਪਾਰਟੀ ਲੈ ਕੇ ਭੱਜ ਰਿਹਾ, ਹਰ ਇੱਕ ਬੰਦਾ ਕਹਿੰਦਾ ਨਹੀਂ ਮੈਂ ਰਾਜ ਕਰਾਂ, ਮੈਂ ਪਾਤਸ਼ਾਹੀ ਦਾਅਵਾ ਮੈਂ ਲੈ ਕੇ ਆਵਾਂ। ਪਰ ਗੁਰੂ ਪਾਤਸ਼ਾਹ ਨੇ ਕਿਹਾ ਸੀ ਨਹੀਂ ਮੈਂ ਨਹੀਂ ਸ਼ਬਦ, ਤੁਸੀਂ ਇਹ ਗੱਲ ਕਹਿਣੀ ਚਾਹੀਦੀ ਹਮ ਰਾਖਤ ਹੈ ਪਾਤਸ਼ਾਹੀ ਦਾ, ਹਮ ਸ਼ਬਦ ਆਉਣਾ ਚਾਹੀਦਾ, ਮੈਂ ਨਹੀਂ। ਜਦੋਂ ਮੈਂ ਆਉਂਦਾ ਮੈਂ ਆਪਣੀ ਪਾਰਟੀ ਨੂੰ ਲੈ ਕੇ ਚੱਲਦਾ। ਤੇ ਮੈਂ ਅੱਜ ਫਿਰ ਤਾਂ ਕਰਕੇ ਗੱਲਾਂ ਤੁਹਾਡੇ ਨਾਲ ਕਰ ਰਿਹਾ ਸੀ, ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਾਡਾ ਜੇ ਕੋਈ ਦੇਸ਼ ਕੋਈ ਲੈ ਗਿਆ, ਉਹਨਾਂ ਨੇ ਖੁਸ਼ੀ ਮਨਾਈ ਆ, ਪਰ ਸਾਡਾ ਤਾਂ ਹਮੇਸ਼ਾ ਨੁਕਸਾਨ ਹੀ ਹੋਇਆ। ਜਦੋਂ ਆਪਾਂ ਇਹ ਨੁਕਸਾਨ ਦੀ ਗੱਲ ਕਰਦੇ ਹਾਂ ਵੀ ਇੱਕ ਕਰੋੜ ਤੇ ਬਿਆਸੀ ਲੱਖ ਪੰਜਾਬੀ ਨੇ ਉੱਜੜ ਜਾਣਾ, ਕੋਈ ਨਿੱਕੀ ਮੋਟੀ ਗੱਲ ਨਹੀਂ। ਲਹੂਆਂ ਦੇ ਨਾਲੇ ਵਗ ਰਹੇ ਸੀ ਉਸ ਦਿਨ, ਢਾਈ ਲੱਖ ਔਰਤਾਂ ਦਾ ਬਲਾਤਕਾਰ ਹੋ ਜਾਣਾ ਕੋਈ ਨਿੱਕੀ ਮੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਆ। ਦਸ ਲੱਖ ਲੋਕਾਂ ਦੇ ਕਤਲ ਹੋ ਜਾਣੇ ਕੋਈ ਇਹ ਛੋਟੀ ਜਿਹੀ ਗੱਲ ਨਹੀਂ ਹੈ। ਐਡੀ ਵੱਡੀ ਕੌਮ ਦਾ ਐਡਾ ਵੱਡਾ ਨੁਕਸਾਨ ਹੋ ਜਾਣਾ, ਪਰ ਫੇਰ ਵੀ ਜੁੱਤੀਆਂ ਖਾਈ ਜਾਣਾ, ਫੇਰ ਵੀ ਸਾਡੇ ਲੀਡਰਾਂ ਨੇ ਕੋਈ ਚੰਗਾ ਫੈਸਲਾ ਹੀ ਨਹੀਂ ਲਿਆ। ਇੰਨਾ ਕੁਛ ਹੋਣ ਦੇ ਬਾਵਜੂਦ ਸਾਡਾ ਇਸ਼ਟ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਤੋਂ ਅੱਗੇ ਸਾਡੇ ਕੋਲ ਕੁਛ ਵੀ ਨਹੀਂ, ਉਸ ਤੋਂ ਵੱਡੇ ਕੁਛ ਵੀ ਨਹੀਂ, ਉਹਦੇ ਲਈ ਅਸੀਂ ਜਾਨ ਦੇ ਸਕਦੇ ਹਾਂ, ਆਪਣੇ ਆਪ ਨੂੰ ਕੁਰਬਾਨ ਕਰ ਸਕਦੇ ਹਾਂ। ਉਹਨਾਂ ਦੀ ਜੇ ਦੇਸ਼ ਦੇ ਵਿੱਚ ਬੇਅਦਬੀ ਹੋ ਜੇ, ਅਸੀਂ ਫੇਰ ਵੀ ਅਲੱਗ-ਅਲੱਗ ਪਲੇਟਫਾਰਮਾਂ ਤੋਂ ਹੋ ਕੇ ਦੇਈਏ। ਮੈਂ ਕਹਿੰਦਾ ਸਾਡੇ ਨਾਲੋਂ ਬੇਸ਼ਰਮ ਕੋਈ ਹੋ ਸਕਦਾ? ਅਸੀਂ ਕਹਿੰਦੇ ਹੁੰਦੇ ਸੀ ਸਿੱਖ ਬੜੀ ਬਹਾਦਰ ਕੌਮ ਆ, ਕਹਿੰਦੇ ਹੁੰਦੇ ਸੀ ਸਿੱਖਾਂ ਦੇ ਵਿੱਚ ਬੜਾ ਪਿਆਰ ਆ। ਮੈਂ ਕਹਿੰਦਾ ਜਿੰਨੀ ਅੱਜ ਦੇ ਯੁੱਗ ਵਿੱਚ ਸਿੱਖਾਂ ਦੇ ਵਿੱਚ ਨਫ਼ਰਤ ਫੈਲੀ, ਹੋਰ ਕਿਸੇ ਕੌਮ 'ਚ ਨਫ਼ਰਤ ਨਹੀਂ। ਕਮਾਲ ਦੀ ਗੱਲ ਹੈ ਯਾਰ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਅਸੀਂ ਇੱਕ ਪਲੇਟਫਾਰਮ, ਇੱਕ ਝੰਡੇ ਦੇ ਥੱਲੇ ਨਹੀਂ ਆ ਰਹੇ। ਅੱਜ ਮੈਂ ਬਹੁਤ ਮੇਰੇ ਦਿਲ ਵਿੱਚ ਗੱਲਾਂ ਸੀ ਕਿ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ, ਇੰਨੇ ਕੁ ਮੇਰੇ ਵਿਚਾਰ ਸੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ। ਮੈਨੂੰ ਲੱਗਦਾ ਹੋ ਸਕਦਾ ਕਿਸੇ ਨੂੰ ਇਹ ਕੌੜੀਆਂ ਲੱਗਣ ਮੇਰੀਆਂ ਗੱਲਾਂ, ਪਰ ਹੈ ਸੱਚ ਹੈ। ਸੁਣਿਓ ਜ਼ਰੂਰ।
ਜਦੋਂ ਵੀ ਅਸੀਂ ਕੁੱਟ ਖਾਧੀ ਹੈ, ਅਸੀਂ ਆਪਦੇ ਲੀਡਰਾਂ ਦੇ ਤੌਰ ਤੇ ਖਾਏ। ਹਮੇਸ਼ਾ ਸਾਡੇ ਜਿਹੜੇ ਲੀਡਰ ਆ ਉਹ ਬੇਈਮਾਨ ਰਹੇ ਆ, ਉਹ ਦੂਰ ਅੰਦੇਸ਼ੀ ਵਾਲੇ ਨਹੀਂ ਰਹੇ। ਜਿਹੜੇ ਲੀਡਰ ਸਾਡੇ ਬੇਈਮਾਨ ਇਮਾਨਦਾਰ ਸੀ ਨਾ, ਸੱਚੇ ਦਿਲਾਂ ਦੇ, ਦੂਰ ਅੰਦੇਸ਼ੀ ਵਾਲੇ, ਉਹਨਾਂ ਨੂੰ ਸਾਡੀ ਕੌਮ ਨੇ ਆਪ ਉਹਨਾਂ ਦਾ ਘਾਣ ਲਾਇਆ, ਅਸੀਂ ਉਹਨਾਂ ਨੂੰ ਮਰਵਾ ਦਿੱਤਾ, ਅਸੀਂ ਉਹਨਾਂ ਨੂੰ ਵੱਖਰੇ। ਤੇ ਜਿਹੜੇ ਅੱਜ ਬੇਈਮਾਨ ਆ, ਜਿਨ੍ਹਾਂ ਕੋਲੇ ਪਹਿਰਾਵਾ ਬਹਿਰੂਪੀਆਂ ਵਾਲਾ ਪਹਿਰਾਵਾ, ਉਹ ਸਾਡੇ ਦਿਖਾਵੇ ਦੇ ਜਿਹੜੇ ਲੀਡਰ ਆ, ਅੱਜ ਅਸੀਂ ਉਹਨਾਂ ਦੇ ਮਗਰ ਲੱਗੇ ਹੋਏ ਹਾਂ। ਮੈਂ ਫਿਰ ਇੱਕ ਵਾਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਗੁਰੂ ਗ੍ਰੰਥ ਸਾਹਿਬ ਅੱਗੇ ਸਾਰੀ ਕੌਮ ਇਕੱਠੀ ਹੋ ਕੇ ਆਪਾਂ ਅਰਦਾਸ ਕਰੀਏ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਇੱਕ ਪਲੇਟਫਾਰਮ ਤੇ ਆ ਕੇ ਸਾਰੀ ਕੌਮ ਨੂੰ ਹਲੂਣਾ ਦੇਈਏ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹੋਕਾ ਦੇਣ ਦੀ ਜ਼ਰੂਰਤ ਆ। ਜੇ ਆਪਾਂ ਚਾਹੁੰਦੇ ਆ ਕਿ ਅਸੀਂ ਪੰਜਾਬ ਦੇ ਲਈ, ਅਸੀਂ ਪੰਥ ਦੇ ਲਈ ਕੁਛ ਕਰਕੇ ਜਾਈਏ, ਤਾਂ ਇੱਕ ਜਗ੍ਹਾ ਤੇ ਇਕੱਠੇ ਹੋਣਾ ਪਊਗਾ, ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ। ਇਸ ਤੋਂ ਵੱਡੇ ਸਿੱਖ ਦੇ ਲਈ ਹੋਰ ਨੁਕਸਾਨ ਨਹੀਂ ਆ। ਮੈਂ ਕਹਿੰਦਾ ਸਿੱਖਾਂ ਦਾ ਤੁਸੀਂ ਕਹਿੰਦੇ ਕਿ ਸਾਡੀ ਪੰਜਾਬ ਦੀ ਧਰਤੀ ਆ, ਸਿੱਖਾਂ ਕੋਲ ਕੁਛ ਨਹੀਂ ਬਚਿਆ। ਕੁਛ ਕਿਉਂ ਨਹੀਂ ਬਚਿਆ? ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ? ਜਿਹਨੂੰ ਅਸੀਂ ਦੁਨੀਆ ਦਾ ਮਾਲਕ ਕਹਿੰਦੇ ਆ, ਜਿਹੜਾ ਸਾਨੂੰ ਦੁੱਧ ਤੇ ਪੁੱਤਾਂ ਦੀਆਂ ਜ਼ਰੂਰਤਾਂ ਦਿੰਦਾ ਸਾਡੇ, ਅਸੀਂ ਉਹਨਾਂ ਦੇ ਅੱਗੇ ਜਾ ਕੇ ਦਾਤਾਂ ਮੰਗਦੇ, ਜਦੋਂ ਉਹਦੀ ਬੇਅਦਬੀ ਹੋ ਗਈ ਤੇ ਹੋਰ ਸਾਡਾ ਕੀ, ਇਸ ਤੋਂ ਵੱਡਾ ਨੁਕਸਾਨ ਕੀ ਹੋ ਸਕਦਾ? ਕਦੇ ਸੋਚੋ, ਇਸ ਤੋਂ ਵੱਡਾ ਕੋਈ ਨੁਕਸਾਨ ਹੋ ਸਕਦਾ? ਕੁਛ ਵੀ ਨਹੀਂ। ਮੇਰੀਆਂ ਇੰਨੀਆਂ ਕੁ ਵਿਚਾਰਾਂ ਸੀ ਤੁਹਾਡੇ ਸਾਹਮਣੇ। ਮੈਂ ਕਹਿੰਦਾ ਤੁਸੀਂ ਸਾਰੇ ਸੁਣੋਗੇ, ਮੇਰੇ ਨਾਲ ਸਹਿਮਤੀ ਵੀ ਜਤਾਓਗੇ। ਜੇ ਕਿਸੇ ਦੇ ਖਿਲਾਫ ਕੋਈ, ਕਿਸੇ ਦੇ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤੇ ਮੈਂ ਉਹ ਤੋਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।